ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਮੜੀ ਘਟਨਾ ਵਾਪਰੀ ਸੱਚਕਾਂਸ਼ ਜੀਮੰਦਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ ਜਿਸ ਦੇ ਨਾਲ ਇੱਕ ਮੁਲਾਜ਼ਮ ਦੇ ਜਿਹਦਾ ਨਾਮ ਦਰਬਾਰਾ ਸਿੰਘ ਅਕਾਊਂਟ ਕਰਜਾ ਉਹਦੇ ਕਾਫੀ ਨਮੀਂ ਛੱਟ ਲੱਗ ਗਈ ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਰਨ ਤੈਪ ਟੈਕ ਚੀਫ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਦਿੱਤੀ ਜਾਵੇ ਕਿਉਂਕਿ ਜਿਹੜਾ ਵੀ ਮੁਲਾਜ਼ਮ ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ ਉਹਨਾਂ ਨੂੰ ਅਹੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਨਾ ਹੈ ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਗੀ ਉਹ ਅਸੀਂ ਪੋਥਰ ਨੂੰ ਜਿਸ ਦਵਾਂਗੇ ਕਿ ਪੋਥਰ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ ਹਰ ਹੇ ਮਲਾਜਮ ਤੇ ਕੋਈ ਲਿਹਾਇ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਪ੍ਰਬੰਧ ਨੂੰ ਖਰਾਬ ਕਰਦਾ ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ ਚਾਹੇ ਕੋਈ ਵੀ ਮਲਾਜਮ ਹੋਵੇ ਕੋਲ ਜੇ ਇੱਕ ਮਲਾਜਮ ਇਨਵੋਲਵ ਹੋਵੇ ਚਾਹੇ 2 13 ਜਿੰਨੇ ਵੀ ਮਲਾਜਮ ਇਨਵੋਲਵ ਹੋਏ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂ। ਹਾਂ ਜੀ ਤਦੂਰੀ ਇੱਕ ਮਾਮਾ ਆਪੀ ਜੀ ਇਹ ਘਟਨਾ ਅੱਜ ਲਗਭਗ ਸਵਾ 1:30 ਜਦੋਂ ਸਾਰੇ ਪ੍ਰਸ਼ਾਸਨ ਦਾ ਸ਼ੱਕ ਰਹੇ ਸੀਗੇ ਕਿ ਉਹ ਮੁਲਾਜ਼ਮ ਵੀ ਪ੍ਰਸ਼ਾਦਾ ਛਗ ਰਿਹਾ ਸੀ ਉਹਨਾਂ ਨੇ ਉਸ ਸਮੇਂ ਇਹ ਕਾਰਵਾਈ ਅੰਜਾਮ ਦਿੱਤੀ ਇਹ ਜੀਸੀ ਕਰਨੀ ਹੈ ਕਿੰਨੇ ਬਾਰਕ ਮਸਟਰ ਜਿਹਾ ਆਪੋ ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ ਤੇ ਉਹਨਾਂ ਦਾ ਘਰ ਦਾ ਝਗੜਾ ਸੀਗਾ ਤਾਂ ਉਹ ਪਛੋ ਘਰੋਂ ਵੀ ਮੈਨੂੰ ਪਤਾ ਲੱਗਾ ਕਿ ਇਹ ਤਕਰਾਰ ਬਾਜੀ ਚੱਲਦੀ ਆਈ ਹੈ ਤੇ ਉਹ ਆ ਗਏ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੋ ਫੌਰਨ ਮਾਗਰਬ ਮਦਦਾਂ ਕੀ ਲੜਨਾ ਆ ਅਹੀ ਅਹੀ ਤੁਰੰਤ ਪੀਸ਼ ਕਰਕੇ ਕਾਰਵਾਈ ਕਰਨ। ਤੁਹਾਨੂੰ ਕੰਮ ਕਰਦੇ ਦੋਗੇ। ਇੱਕੋ ਜਗ੍ਹਾ ਕੰਮ ਕਰਦੇ। ਨਹੀਂ ਇਹ ਦੋਵੇਂ ਹੀ ਦਫਤਰ ਦਰਬਾਰ ਸਾਹਿਬ ਹੈ ਇੱਕ ਕਾਨਫਰੈਂਸ ਚਾ ਦੂਜਾ ਲਾਗੇ ਨਾਲ ਹੀ ਬਰਾਂਝਾ ਬਰਾਂਝਾ ਉੱਚ ਕੰਮ ਕਰ ਰਿਹਾ। ਤੇ ਇਹ ਇਹ ਕਿਉਂ ਕੇ ਡਿਊਟੀ ਡਾਣ ਨਾਲ ਆ? ਇਸ ਕਰਕੇ ਇੱਕ ਦਿਨ ਮੁਰੀ ਜਾਂਦਾ ਮਿਲਦੇ ਵੀ ਆ ਤੇ ਪਰਿਵਾਰ ਕ੍ਰਿਸ਼ਤੇ ਹੋ ਜਾਂਦਾ। ਹਜੇ ਤੱਕ ਤੇ ਹਾਲਤ ਸੀਰੀਅਸ ਹੀ ਆ। ਬਾਕੀ ਜਦੋਂ ਮੈਡੀਕਲ ਰਿਪੋਰਟ ਆਈਏ ਉਦੋਂ ਦੱਸਾਂਗੇ।